ਕਿਸਾਨ ਜੁਝਾਰ ਸਿੰਘ ਦੇ ਵੱਲੋਂ ਇੰਨਾ ਵਧੀਆ ਅਤੇ ਸ਼ੁੱਧ ਗੁੜ ਤਿਆਰ ਕੀਤਾ ਜਾ ਰਿਹਾ ਹੈ ਕਿ ਉਸ ਦੀ ਡਿਮਾਂਡ ਵਿਦੇਸ਼ਾਂ ਦੇ ਵਿੱਚ ਵੀ ਹੋਣ ਲੱਗ ਪਈ ਹੈ। ਜੁਝਾਰ ਸਿੰਘ ਖੁਦ ਪੱਤਰਕਾਰਿਤਾ ਦੇ ਵਿੱਚ ਮਾਸਟਰ ਡਿਗਰੀ ਕਰ ਰਿਹਾ ਹੈ, ਪਰ ਨਾਲ ਹੀ ਉਸਨੇ ਆਪਣਾ ਜੱਦੀ ਕੰਮ ਕਿਸਾਨੀ ਵੀ ਨਹੀਂ ਛੱਡਿਆ ਤੇ ਕਿਸਾਨੀ ਦੇ ਨਾਲ ਹੁਣ ਗੁੜ ਤਿਆਰ ਕਰਨ ਦਾ ਕੰਮ ਵੀ ਸ਼ੁਰੂ ਕੀਤਾ ਹੈ। ਸੋ ਬਹੁਤ ਵਧੀਆ ਅਤੇ ਬਿਲਕੁਲ ਸ਼ੁੱਧ ਗੁੜ ਹੋਣ ਕਾਰਨ ਬੇਸ਼ੱਕ ਗੁੜ ਥੋੜਾ ਮਹਿੰਗਾ ਹੈ, ਪਰ ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ ਹੈ। ਜੁਝਾਰ ਸਿੰਘ ਦੇ ਅਨੁਸਾਰ ਉਹਨਾਂ ਦੇ ਵੱਲੋਂ ਰੋਜ਼ ਚਾਰ ਕੁਇੰਟਲ ਗੁੜ ਤਿਆਰ ਕੀਤਾ ਜਾ ਰਿਹਾ ਹੈ ਤੇ ਗੁੜ ਦੀ ਕੁਆਲਿਟੀ ਗੰਨੇ ਦੀ ਕਿਸਮ ਅਤੇ ਫਸਲ ਨੂੰ ਪਾਲਣ ਦੇ ਤਰੀਕੇ ਤੇ ਨਿਰਭਰ ਕਰਦੀ ਹੈ। ਲੋਕ ਹੁਣ ਗੁੜ ਨੂੰ ਖੰਡ ਦੇ ਨਾਲ ਜ਼ਿਆਦਾ ਤਰਜੀਹ ਦੇ ਰਹੇ ਹਨ ਕਿਉਂਕਿ ਡਾਇਬੀਟੀਜ਼ ਦੀ ਬਿਮਾਰੀ ਹੁਣ ਆਮ ਹੋ ਗਈ ਹੈ, ਪਰ ਅੱਜਕੱਲ ਬਾਜ਼ਾਰ ਦੇ ਵਿੱਚ ਮਿਲਣ ਵਾਲਾ ਸਸਤਾ ਗੁੜ ਖੰਡ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਵਧੀਆ ਗੁੜ ਅਤੇ ਸੱਤਰ ਰੁਪਏ ਦੇ ਕਰੀਬ ਲਾਗਤ ਹੀ ਆ ਜਾਂਦੀ ਹੈ ਤੇ ਨੌਜਵਾਨ ਕਿਸਾਨ ਜੁਝਾਰ ਸਿੰਘ ਨੇ ਗੁੜ ਦੀ ਕੁਆਲਿਟੀ ਜਾਂਚਣ ਦੇ ਤਰੀਕੇ ਵੀ ਦੱਸੇ ਨੇ ਤੇ ਕਿਸਾਨਾਂ ਨੂੰ ਇਹ ਵੀ ਦੱਸਿਆ ਕਿ ਕਿਵੇਂ ਹਾਨੀ ਰਹਿਤ ਵਧੀਆ ਗੁੜ ਤਿਆਰ ਕੀਤਾ ਜਾ ਸਕਦਾ ਹੈ।
ਮੇਰਾ ਨਾਮ ਜੁਝਾਰ ਸਿੰਘ ਹੈ ਜੀ, ਨੌਸ਼ਹਿਰਾ ਮੱਜਾ ਸਿੰਘ ਪਿੰਡ ਹੈ ਸਾਡਾ। ਵੈਸੇ ਤਾਂ ਮੈਂ ਪੀ ਐਚ ਡੀ ਕਰ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਹੈ ਮੇਰਾ, ਪੰਜਾਬ ਯੂਨੀਵਰਸਿਟੀ ਤੋਂ ਮੇਰੀ ਮਾਸਟਰਸ ਆ ਜਰਨਲਿਜ਼ਮ ਦੇ ਵਿੱਚ। ਤੇ ਉਹਦੇ ਨਾਲ ਨਾਲ ਖੇਤੀ ਦਾ ਕੰਮ ਤੇ ਕਦੀ ਛੱਡਿਆ ਹੀ ਨਹੀਂ, ਮੈਂ ਉਹ ਤਾਂ ਸਾਡਾ ਪਿਤਾ ਪੁਰਖੀ ਕੰਮ ਆ, ਪਰ ਉਹਦੇ ਨਾਲ ਹੀ ਸੋਚਿਆ ਕਿ ਫੂਡ ਪ੍ਰੋਸੈਸਿੰਗ ਦੇ ਵਿੱਚ ਵੀ ਅੱਗੇ ਵਧਣਾ ਚਾਹੀਦਾ। ਸੋ ਸਭ ਤੋਂ ਜਿਹੜਾ ਇਨੀਸ਼ੀਅਲ ਸਟੈਪ ਆ ਉਹ ਗੁੜ ਬਣਾਉਣ ਦਾ, ਕਿਉਂਕਿ ਹਰ ਘਰ ਦੇ ਵਿੱਚ, ਹਰ ਖੂਹ ਤੇ ਹਰ ਡੇਰੇ ਤੇ ਗੁੜ ਬਣਦਾ ਸੀ। ਸੋ ਆਪਾਂ ਉਹਨੂੰ ਥੋੜਾ ਕਮਰਸ਼ੀਅਲ ਲੈਵਲ ਤੇ ਜਿਹੜਾ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਹੁਣ ਸਾਡੀ ਲਗਭਗ ਡੇਲੀ ਦੀ ਪ੍ਰੋਡਕਸ਼ਨ ਆ ਜਿਹੜੀ ਉਹ ਚਾਰ ਕੁਇੰਟਲ ਗੁੜ ਦੀ ਆ। ਤੇ ਇਹ ਜਿਹੜਾ ਗੁੜ ਆ ਆਪਾਂ ਬਿਲਕੁਲ ਸ਼ੁੱਧ, ਬਿਨਾਂ ਕਿਸੇ ਮਿਲਾਵਟ ਤੋਂ, ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਇਦਾਂ ਦੀ ਚੀਜ਼ ਜਿਹਦੇ ਨਾਲ ਕੋਈ ਸਿਹਤ ਦਾ ਨੁਕਸਾਨ ਹੁੰਦਾ ਹੋਵੇ, ਉਵੇਂ ਤਿਆਰ ਕਰਦੇ ਹਾਂ। ਕਿਉਂਕਿ ਲੋਕਾਂ ਜਿਹੜੇ ਹੁਣ ਲੋਕਾਂ ਦੇ ਵਿੱਚ ਰੁਝਾਨ ਆ ਕਿ ਆਪਾਂ ਜਿਹੜਾ ਖੰਡ ਨੂੰ ਛੱਡ ਕੇ ਗੁੜ ਵਾਲੇ ਪਾਸੇ ਹੋਈਏ। ਜਿੰਨਾ ਲੋਕਾਂ ਦੇ ਵਿੱਚ ਡਾਇਬਟੀਜ਼ ਵਧੀ ਆ, ਹੋਰ ਸਮੱਸਿਆਵਾਂ ਆਈਆਂ ਆ, ਉਹਦੇ ਵਿੱਚ ਖੰਡ ਨੇ ਇੱਕ ਮੇਜਰ ਰੋਲ ਪਲੇ ਕੀਤਾ ਆ, ਕਿਉਂਕਿ ਉਹਦੀ ਕ੍ਰਿਸਟਲਾਈਜੇਸ਼ਨ ਵਾਸਤੇ ਜਿਸ ਕਿਸਮ ਦੇ ਕੈਮੀਕਲ ਮਿਲਾਂ ਦੇ ਵਿੱਚ ਵਰਤੇ ਜਾਂਦੇ ਆ ਵੀ ਉਹ ਮਨੁੱਖੀ ਸਿਹਤ ਦੇ ਵਾਸਤੇ ਉਹ ਸਹੀ ਨਹੀਂ ਹੈ। ਸੋ ਇਸ ਵਾਸਤੇ ਲੋਕੀ ਗੁੜ ਵਾਲੇ ਪਾਸੇ ਆਏ ਆ। ਪਰ ਉਹਦੇ ਨਾਲ ਕੀ ਹੋਇਆ ਕਿ ਗੁੜ ਦੀ ਡਿਮਾਂਡ ਵਧਣ ਦੇ ਨਾਲ ਉਹ ਡਿਮਾਂਡ ਦੀ ਪੂਰਤੀ ਸ਼ੁੱਧ ਗੁੜ ਦੇ ਨਾਲ ਨਹੀਂ ਹੋ ਰਹੀ। ਉਹ ਡਿਮਾਂਡ ਦੀ ਪੂਰਤੀ ਆ ਜਿਹੜੀ ਉਹ ਅਡਲਟਰੇਟਡ ਗੁੜ ਆ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਵੇਲਣੇ ਚੱਲ ਰਹੇ ਆ, ਜਿਹੜੇ ਲੋਕ ਯੂਪੀ ਤੋਂ ਆ ਕੇ ਇੱਥੇ ਗੁੜ ਬਣਾ ਰਹੇ ਆ। ਕੋਈ ਆਪਣੀ ਕਿਰਤ ਕਰੇ ਉਹ ਮੁਬਾਰਕ ਆ, ਪਰ ਉਹਦੇ ਵਿੱਚ ਮਿਲਾਵਟ ਆ, ਜਿਸ ਕਿਸਮ ਦੀ ਖੰਡ ਆ ਜਿਹੜੀ ਉਹ ਵਰਤੀ ਜਾ ਰਹੀ ਆ। ਖੰਡ ਤੋਂ ਇਲਾਵਾ ਇਹੋ ਇਹੋ ਜਿਹੇ ਕੈਮੀਕਲ ਜਿਹੜੇ ਸ਼ੱਕਰ ਬਣਾਉਣ ਲਈ ਵਰਤੇ ਜਾਂਦੇ ਆ, ਜਿਹਦੇ ਨਾਲ ਇੱਕਦਮ ਜਿਹੜਾ ਗੁੜ ਖਿੰਡ ਜਾਂਦਾ, ਬਿਲਕੁਲ ਭੁਰਭੁਰੀ ਸ਼ੱਕਰ ਬਣਦੀ ਆ। ਸੋ ਇਹੋ ਜਿਹੀਆਂ ਚੀਜ਼ਾਂ ਆ ਵੀ ਉਹਦੇ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖੰਡ ਨਾਲੋਂ ਵੀ ਮਾੜਾ ਜਿਹੜਾ ਖਿਲਵਾੜ ਇਹ ਕਰ ਰਹੇ ਲੋਕ। ਸੋ ਅਸੀਂ ਸੋਚਿਆ ਕਿ ਸ਼ੁੱਧ ਚੀਜ਼ ਲੋਕਾਂ ਨੂੰ ਜਿਹੜੀ ਮੁਹੱਈਆ ਕਰਾਈਏ। ਸੋ ਉਹਦੇ ਵਿੱਚ ਚੈਲੰਜਸ ਬਹੁਤ ਨੇ। ਚੈਲੰਜਸ ਇਹ ਆ ਕਿ ਜਿਹੜਾ ਗੰਨੇ ਦੀ ਵੈਰਾਈਟੀ ਆ ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੇਰੀ ਕਰਦੀ ਆ। ਖੇਤ ਕਿਸ ਕਿਸਮ ਦਾ ਆ, ਰੇਤਲਾ ਆ, ਭੁਰਭੁਰਾ ਆ ਜਾਂ ਉਹ ਚੀਕਣੀ ਮਿੱਟੀ ਆ, ਰੋਹੀ ਆ, ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੇਰੀ ਕਰਦੀ ਆ।
ਗੰਨੇ ਨੂੰ ਕਿੰਨਾ ਪਾਣੀ ਲੱਗਾ ਆ, ਜੇ ਬਹੁਤ ਜ਼ਿਆਦਾ ਪਾਣੀ ਲੱਗੇ ਹੋਣ ਉਹਦੇ ਨਾਲ ਵੀ ਕੁਆਲਿਟੀ ਡਾਊਨ ਜਾਂਦੀ ਹੈ, ਜੇ ਘੱਟ ਪਾਣੀ ਲੱਗੇ ਹੋਣ ਕੁਆਲਿਟੀ ਬੈਟਰ ਆ। ਯੂਰੀਆ ਕਿੰਨੀ ਪਈ ਆ, ਉਹ ਤੇ ਪੈਸਟੀਸਾਈਡ ਕਿਹੜੇ ਵਰਤੇ ਗਏ ਆ, ਇਹ ਸਾਰੇ ਵੇਰੀਐਂਟਸ ਨੇ ਜਿਹੜੇ ਗੁੜ ਦੀ ਕੁਆਲਿਟੀ ਨੂੰ ਪ੍ਰਭਾਵਿਤ ਕਰਦੇ ਆ। ਪਰ ਗਾਹਕ ਕੀ ਮੰਗਦਾ ਆ? ਗਾਹਕ ਜਿਹੜੇ ਤਾਂ ਜਾਣੂ ਨੇ, ਜਿਹਨੇ- ਜਿਹੜੇ ਹੱਥੀਂ ਗੁੜ ਕੱਢਦੇ ਰਹੇ, ਉਹਨਾਂ ਨੂੰ ਪਤਾ ਆ ਵੀ ਇਹ ਸਾਰੀਆਂ ਚੀਜ਼ਾਂ, ਜਿਹੜਾ ਸ਼ੁੱਧ ਗੁੜ ਵਾ ਉਹਦੇ 'ਚ ਖਟਾਸ ਵੀ ਆਉਣੀ ਆ, ਉਹਦੇ 'ਚ ਖਾਰਾਪਨ ਵੀ ਆਉਣਾ ਆ, ਠੀਕ ਆ। ਜੇ ਉਹ ਰੋਹੀ ਜ਼ਮੀਨ ਦਾ, ਭਾਰੀ ਜ਼ਮੀਨ ਦਾ ਆ ਗਿਆ, ਉਹਦੇ 'ਚ ਖਟਾਸ ਵੀ ਆ ਸਕਦੀ ਹੈ, ਠੀਕ ਆ। ਪਾਣੀ ਵੱਧ ਲੱਗੇ ਹੁਣ, ਯੂਰੀਆ ਵੱਧ ਪਈ ਹੋਏ, ਉਹ 'ਚ ਨਮਕੀਨਪਨ ਵੀ ਆ ਸਕਦਾ ਆ, ਪਰ ਉਹ ਸ਼ੁੱਧ ਵਾ, ਉਹਨੇ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਾ। ਪਰ ਜੇ ਉਹਨੂੰ ਆਪਾਂ ਸਹੀ ਕਰਨ ਵਾਸਤੇ ਕੋਈ ਕੈਮੀਕਲ ਵਰਤਾਂਗੇ, ਉਹਨੇ ਸਿਹਤ ਦਾ ਜਿਹੜਾ ਦੂਣਾ ਨੁਕਸਾਨ ਕਰਨਾ ਆ। ਸੋ ਜਿਹੜਾ ਤਾਂ ਖੰਡ ਪਾ ਕੇ ਗੁੜ ਬਣਾਉਂਦੇ ਆ, ਉਹਨਾਂ ਦਾ ਜਿਹੜਾ ਕ੍ਰਿਸਟਲ ਸੇਮ ਰਹਿਣਗੇ, ਕਣ ਉਵੇਂ ਰਹੇਗਾ, ਰੰਗ ਪਾਉਂਦੇ ਆ ਉਹਨਾਂ ਦਾ ਰੰਗ ਵੀ ਸੇਮ ਆਏਗਾ। ਪਰ ਜਿਹੜਾ ਸਾਡਾ ਸ਼ੁੱਧ ਗੁੜ ਵਾ, ਉਹ ਹਰ ਪੱਤ ਦਾ ਆਪਣਾ ਰੰਗ ਹੋਊਗਾ, ਹਰ ਗੰਨੇ ਦੀ ਕਿਸਮ ਬਦਲਣ ਦੇ ਨਾਲ ਰੰਗ ਬਦਲੂਗਾ। ਸੋ ਇਹ ਚੀਜ਼ ਗਾਹਕ ਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੀ ਸ਼ੁੱਧ ਚੀਜ਼ ਆ ਉਹਦੇ ਵਿੱਚ ਵੇਰੀਏਸ਼ਨ ਆ ਜਿਹੜੀ ਉਹ ਨੈਚੁਰਲੀ ਆਉਣੀ ਆ। ਜੋ ਕੁਦਰਤੀ ਤੌਰ ਤੇ ਗੰਨੇ ਦੇ ਵਿੱਚ ਆ ਰਿਹਾ ਆ, ਆਪਾਂ ਉਹਨੂੰ ਪ੍ਰੋਸੈਸ ਕਰ ਰਹੇ ਆ, ਉਹ ਫਰਦਰ ਉਵੇਂ ਦਿਖਣਾ ਆ। ਜੇ ਬਹੁਤ ਵਧੀਆ ਖੁਸ਼ਕ ਪੈਲੀ ਦਾ, ਰੇਤਲੀ ਜ਼ਮੀਨ ਦਾ ਗੰਨਾ ਆਊਗਾ ਤਾਂ ਬਹੁਤ ਵਧੀਆ ਉਹਦਾ ਬਣੂਗਾ। ਵੈਸੇ ਤਾਂ ਆਪਾਂ।